ਜਿੰਦਾਬਾਦ।
Jagat Sewak ਦੇਖ ਰਹੇ ਹੋ ਦੋਸਤੋ, ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਇਸ ਟਾਈਮ ਜਿਹੜੇ ਨਾਅਰੇ ਲੱਗਦੇ ਪਏ ਆ, ਤਸਵੀਰਾਂ ਵੇਖ ਰਹੇ ਹੋ, ਪਿੰਡ ਵੈਰੋਕੇ ਤੇ ਰਾਜੇਆਣੇ ਦੇ ਵਿੱਚ ਜਿਹੜਾ ਇੱਕ ਨਹਿਰ ਦਾ ਪੁਲ ਹੈਗਾ, ਉੱਥੇ ਇਹ ਕਿਸਾਨ ਯੂਨੀਅਨ ਵਾਲੇ ਖੜੇ ਹੈਗੇ ਆ। ਉਹਦਾ ਕੀ ਕਾਰਨ ਆ, ਉਹ ਵੀ ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਕੋਲੋਂ। ਪਰ ਤਸਵੀਰਾਂ ਇਸ ਟਾਈਮ ਤੁਸੀਂ ਜਿਹੜੀਆਂ ਲਾਈਵ ਆ, ਜਿਹੜੀਆਂ Jagat Sewak ਤੇ ਦੇਖ ਰਹੇ ਹੋ, ਸ਼ੇਅਰ ਕਰ ਲਓ ਤਾਂ ਕਿ ਤੁਹਾਨੂੰ ਵੀ ਇਸ ਗੱਲ ਦਾ ਪਤਾ ਲੱਗ ਜਾਵੇ ਵੀ ਇਹ ਕਾਰਨ ਕੀ ਹੈਗੇ ਆ, ਕਿਉਂ ਸਾਰੇ ਨਾਅਰੇ ਲੱਗ ਰਹੇ ਹੈਗੇ ਆ, ਤੇ ਉਹਨਾਂ ਨੂੰ ਪੁੱਛਾਂਗੇ। ਪਰ ਸਭ ਤੋਂ ਪਹਿਲਾਂ ਤਸਵੀਰਾਂ ਜ਼ਰੂਰ ਵੇਖ ਲਓ। ਤਸਵੀਰਾਂ ਤੁਹਾਡੇ ਸਾਹਮਣੇ ਇਸ ਟਾਈਮ ਇੱਕ ਮਸ਼ੀਨ ਖੜੀ ਹੈਗੀ ਆ ਇਹ ਪੁਲ ਦੇ ਨੇੜੇ, ਕਿਉਂਕਿ ਇਹ ਕਹਿੰਦੇ ਨੇ ਇੱਕ ਬੋਰ ਕਰਕੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਪਿੱਲਰ ਬਣਾਏ ਜਾਂਦੇ ਹੈਗੇ ਆ। ਇਹ ਜਿਹੜੇ ਜਦੋਂ ਵੀ ਕੋਈ ਪੁਲ ਬਣਦਾ ਜਾਂ ਕੋਈ ਕੁਝ ਬਣਦਾ ਤੇ ਉਸ ਟਾਈਮ ਥੱਲੇ ਡੂੰਘੇ ਪਿੱਲਰ ਬਣਾ ਕੇ ਉਸ ਤੋਂ ਬਾਅਦ ਵਿੱਚ ਪੁਲ ਚੱਕਿਆ ਜਾਂਦਾ। ਇਹ ਵੈਰੋਕੇ ਤੇ ਜਿਹੜਾ ਰਾਜੇਆਣਾ ਇੱਕ ਨਹਿਰ ਉੱਤੇ ਜਿਹੜਾ ਸੰਪਰਕ ਪੁਲ ਕਹਿ ਸਕਦੇ ਆ, ਉਸ ਪੁਲ ਦੀਆਂ ਤਸਵੀਰਾਂ। ਤੇ ਡਿਪਾਰਟਮੈਂਟ ਵੱਲੋਂ ਇਸ ਪੁਲ ਨੂੰ ਢਾਹ ਕੇ ਨਵਾਂ ਪੁਲ ਬਣਾਉਣ ਦੀ ਜਿਹੜੀ ਇੱਕ ਪ੍ਰਪੋਜ਼ਲ ਲਿਆਂਦੀ ਗਈ ਹੈ ਤੇ ਜਿਸ ਦਾ ਵਿਰੋਧ ਹੈ ਜਿਹੜਾ ਇਹ ਜਿਹੜੇ ਨਜ਼ਦੀਕੀ ਲੋਕ ਹੈਗੇ ਆ, ਕਿਸਾਨ ਯੂਨੀਅਨ ਦੇ ਲੋਕ ਹੈਗੇ ਆ, ਉਹ ਵਿਰੋਧ ਕਰ ਰਹੇ ਹੈਗੇ ਆ। ਤੇ ਵਿਰੋਧ ਕਰਨ ਦਾ ਕਾਰਨ ਕੀ ਹੈਗਾ? ਕਿਉਂਕਿ ਨਵਾਂ ਪੁਲ ਬਣਨਾ ਤੇ ਪੁਰਾਣਾ ਢਾਇਆ ਜਾਣਾ, ਪੁਰਾਣਾ ਨਾ ਢਾਉਣ ਦਾ ਕਿਉਂ, ਰੌਲਾ ਕੀ ਆ, ਉਹ ਗੱਲਬਾਤ ਕਰਾਂਗੇ। ਤਸਵੀਰਾਂ ਇੱਕ ਵਾਰ ਜ਼ਰੂਰ ਥੱਲੇ ਵਿਖਾ ਦਿਓ ਕਲਿਆਣ ਸਾਹਿਬ, ਤੁਸੀਂ ਆਹ ਦਿਖਾ ਦਿਓ ਮਾੜੀਆਂ ਤਸਵੀਰਾਂ ਜਿੱਥੇ ਨਵਾਂ ਪੁਲ ਬਣਾਉਣ ਵਾਸਤੇ ਉਹਨਾਂ ਵੱਲੋਂ ਜਿਹੜੀ ਬਕਾਇਦਾ ਜਿਹੜਾ ਬੋਰ ਵਗੈਰਾ ਕੀਤੇ ਜਾ ਰਹੇ ਆ ਜਾਂ ਕੋਈ ਸਿਸਟਮ ਕੀਤਾ ਜਾ ਰਿਹਾ ਹੈਗਾ। ਤੁਸੀਂ ਆਹ ਮਸ਼ੀਨ ਦੇਖ ਲਓ ਨਾਲ ਨਾਲ, ਤੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਪੁੱਛਾਂਗੇ। ਤੁਸੀਂ ਸਾਹਮਣੇ ਤਸਵੀਰਾਂ ਵੀ ਵੇਖ ਰਹੇ ਹੋ, ਜਿਹੜਾ ਬਿਲਕੁਲ ਕਿਨਾਰੇ ਦੇ ਉੱਪਰ ਹੈ ਜਿਹੜੀਆਂ ਉਹ ਜਿਹੜੇ ਇਹਦੇ ਪਿੱਲਰ ਖੜੇ ਕਰਨੇ ਹੈਗੇ ਆ, ਉਹਦੀਆਂ ਚੀਜ਼ਾਂ ਸਾਰੀਆਂ ਤੁਸੀਂ ਦੇਖ ਰਹੇ ਹੋ। ਸ਼ੇਅਰ ਕਰ ਲਓ ਇੱਕ ਵਾਰ, ਅਸੀਂ ਗੱਲਬਾਤ ਕਰਾਂਗੇ, ਡਿਪਾਰਟਮੈਂਟ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਇਸ ਮੰਡੀ ਬੋਰਡ ਦੇ ਜਿਹੜੇ ਲੋਕ ਹੈਗੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੇ ਇੱਥੇ ਵਿਰੋਧ ਕਰ ਰਹੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਵਾਰ ਸ਼ੇਅਰ ਕਰ ਲਓ। ਜਾਂਦੇ ਆ ਛਾਵੇਂ ਜਾਂਦੇ ਆ, ਗਰਮੀ ਬੜੀ ਹੈਗੀ ਆ, ਓਵਰ ਹੀਟਿੰਗ ਹੁੰਦੀ ਹੈ ਹਰ ਵਾਰ। ਪਿੱਛੇ ਨੂੰ ਹੋ ਜਾਓ ਜੀ ਮਾੜਾ, ਛਾਵੇਂ ਹੋ ਜਾਓ, ਵੀ ਜਿਹੜੇ ਲੋਕ ਬੋਲਣਗੇ ਹੋਰ ਪਛਾਣ ਹੋ ਜਾਓ। ਤੇ ਉਹਨਾਂ ਨੂੰ ਪੁੱਛਾਂਗੇ ਅਸੀਂ ਵੀ ਸਾਰੀ ਜਿਹੜੀ ਕਹਾਣੀ ਕੀ ਹੈਗੀ ਆ, ਵੀ ਕਿਉਂ ਜਿਹੜਾ ਇਹ ਵਿਰੋਧ ਕੀਤਾ ਜਾ ਰਿਹਾ ਹੈਗਾ। ਤੇ ਤੁਸੀਂ ਇੱਕ ਵਾਰ ਸ਼ੇਅਰ ਕਰ ਲਓ ਤਾਂ ਕਿ ਜਿਹੜੀ ਤੁਹਾਨੂੰ ਸਾਰੀ ਕਹਾਣੀ ਅਸੀਂ ਸੁਣਾ ਸਕੀਏ ਵੀ ਇਸ ਪੁਲ ਦੇ ਉੱਪਰ ਜਿੰਨਾ ਸਿਸਟਮ ਹੈਗਾ। ਬਲਕਰਨ, ਤੁਸੀਂ ਇੱਥੇ ਆਏ ਆ ਨਾ, ਮਤਲਬ ਆਹ ਚਲੋ ਕਹਿੰਦੇ ਨੇ ਆਪਾਂ ਵੀ ਨਵੀਂ ਚੀਜ਼ ਬਣਨੀ ਚਾਹੀਦੀ ਹੈਗੀ ਆ ਤੇ ਲੋਕਾਂ ਦੀ ਡਿਮਾਂਡ ਹੁੰਦੀ ਵੀ ਸਰਕਾਰ ਨਵਾਂ ਕੰਮ ਕਰੇ, ਨਵਾਂ ਸਮਾਨ ਬਣਾਵੇ। ਹੁਣ ਤੁਸੀਂ ਇੱਥੇ ਖੜੇ ਆ, ਵਿਰੋਧ ਕਾਰਨ ਰੌਲਾ ਕੀ ਆ?
ਸਾਨੂੰ ਨਵਾਂ ਪੁਲ ਬਣਦਾ ਨਹੀਂ ਹੈਗਾ, ਬਣਾਉਣ, ਸਿੱਧਾ ਕਰਕੇ ਬਣਾ ਦੇਣ, ਪਰ ਬਿਨਾਂ ਵਜ੍ਹਾ ਤੋਂ ਜਿਹੜਾ ਹੈਗਾ ਸਾਡਾ ਰਸਤਾ ਬੰਦ ਕੀਤਾ ਜਾ ਰਿਹਾ। ਇਹ ਕਹਿੰਦੇ ਆ ਵੀ 6-7 ਮਹੀਨੇ ਜਿਹੜਾ ਹੈਗਾ ਇਹ ਰਸਤਾ ਨਹੀਂ ਚੱਲਣਾ ਹੈਗਾ। ਸਾਡਾ ਮੇਨ 27-28 ਪਿੰਡ ਜੁੜਦੇ ਹੈਗੇ ਆ, ਜਿਨ੍ਹਾਂ ਨੇ ਇੱਥੋਂ ਰੋਡੇ ਕਾਲਜ ਤੋਂ ਆ ਜਾਣਾ ਇੱਧਰ ਨੂੰ ਬਠਿੰਡੇ ਵੱਲ ਨੂੰ, ਜਾਂ ਇੱਧਰੋਂ ਜਾਣਾ ਜਿਹਨੇ ਮੋਗੇ ਤੱਕ ਜਿਹੜਾ ਹੈਗਾ ਇਹ ਰਸਤਾ ਜੋੜਦਾ ਹੈਗਾ।
ਅਸੀਂ ਕਹਿੰਦੇ ਆ ਆਹ ਪੁਲ ਬਚਾਇਆ ਜਾ ਸਕਦਾ ਜੇ ਸਿੱਧਾ ਇਹਨਾਂ ਨੇ ਕੱਢਣਾ ਰਸਤਾ, ਇਹ ਸਿੱਧਾ ਉੱਥੋਂ ਚੱਕਣ ਤੇ ਇਹਦੇ ਸੜਕ ਨਾਲ ਇਹ ਕਹਿੰਦੇ ਵੀ ਬਲ ਪੈਂਦਾ ਤੇ ਸਿੱਧਾ ਬਲ ਤਾਂ ਇਹ ਜਿਹੜਾ ਹੈਗਾ, ਚੱਲ ਅਸੀਂ ਕਹਿੰਦੇ ਵੀ ਬੋਰਡ ਦੀ ਕੁਰਬਾਨੀ ਵੀ ਦੇ ਦਿੰਦੇ ਆ ਅਸੀਂ, ਪਰ ਆਹ ਪੁਲ ਤੁਸੀਂ ਜਿਹੜਾ ਹੈਗਾ ਸਾਡਾ ਰਸਤਾ ਚੱਲਦਾ ਹੈਗਾ, ਇਹਨੂੰ ਬਚਾ ਕੇ ਪਾਸੇ ਦੀ ਜਿਹੜਾ ਹੈਗਾ ਇਹ ਕੱਢ ਦਿੱਤਾ ਜਾਵੇ। ਪਰ ਬਿਨਾਂ ਪੁੱਛੇ ਸਾਨੂੰ ਜਿਹੜਾ ਹੈਗਾ ਨਾ ਤਾਂ ਪੰਚਾਇਤਾਂ ਨੂੰ ਪੁੱਛਿਆ ਗਿਆ, ਤਿੰਨੇ ਪੰਚਾਇਤਾਂ ਖੜੀਆਂ ਹੈਗੀਆਂ ਆ, ਕੋਠਿਆਂ ਦੀ ਪੰਚਾਇਤ ਵੀ ਖੜੀ ਆ, ਰਾਜਿਆਣੇ ਦੀ ਵੀ ਖੜੀ ਆ, ਵੈਰੋਕਿਆਂ ਦੀ ਵੀ ਖੜੀ ਆ, ਤਾਂ ਪੁੱਛੇ ਬਿਨਾਂ ਜਿਹੜਾ ਹੈਗਾ ਇਹਨਾਂ ਨੇ ਕੰਮ ਉਸਾਰੀ ਸ਼ੁਰੂ ਕਰਤੀ ਆ। ਇੱਥੋਂ ਆਹ ਢਾਹ ਵੀ ਦਿੱਤਾ ਜੀ, ਬਈ ਤੁਸੀਂ ਦਿਖਾ ਸਕਦੇ ਆ ਕੈਮਰਾ ਘੁਮਾ ਕੇ, ਇੱਥੇ ਕੱਲ ਹਾਦਸਾ ਵੀ ਵਾਪਰਿਆ, ਜਿਹੜਾ ਹੈਗਾ ਰਗੜਾਂ ਵੱਜੀਆਂ ਹੈਗੀਆਂ ਨੌਜਵਾਨ ਦੇ, ਤੇ ਜੇ ਇਹ ਉਹ ਡੂੰਘੇ ਚ ਥੱਲੇ ਡਿੱਗ ਪੈਂਦਾ, ਬਿਨਾਂ ਪੁੱਛੇ ਜਿਹੜਾ ਹੈਗਾ ਪੱਟਤਾ, ਤਾਂ ਉਹ ਜਿਹੜਾ ਹੈਗਾ ਕਿਹਦਾ ਨੁਕਸਾਨ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ, ਕੌਣ ਜ਼ਿੰਮੇਦਾਰ ਹੈਗਾ? ਤਾਂ ਇਹਨਾਂ ਨੇ ਜਿਹੜਾ ਹੈਗਾ ਸੜਕ ਜਿਹੜੇ ਹੈਗੇ ਨਾਲੋਂ ਬਿਲਕੁਲ ਪੱਟ ਦਿੱਤੀ ਆ। ਤਾਂ ਅਸੀਂ ਕਹਿੰਦੇ ਆ ਵੀ ਜੇ ਉਸਾਰੀ ਕਰਨੀ ਆ ਤਾਂ ਆਹ ਪੁਲ ਨੂੰ ਛੱਡ ਕੇ ਜਿਹੜੀ ਹੈਗੀ ਪਰੇ ਦੀ ਜਿਹੜਾ ਹੈਗਾ ਇਹ ਰੋਡ ਜਿਹੜਾ ਹੈਗਾ ਸਿੱਧਾ ਕਰਕੇ ਕੱਢ ਦੇਣ, ਸਾਨੂੰ ਕੋਈ ਚੱਕਰ ਨਹੀਂ ਹੈਗਾ ਜੇ ਪਾਸੇ ਦੀ ਕੱਢਦੇ ਆ, ਪਰ ਆਹ ਸਾਡਾ ਜਿਹੜਾ ਲਾਂਘਾ ਬੰਦ ਹੁੰਦਾ ਇਹਨੂੰ ਨਾ ਬੰਦ ਕੀਤਾ ਜਾਵੇ ਜੀ।
ਮਤਲਬ ਮੇਨ ਆਪਣਾ ਮਸਲਾ ਇਹ ਹੈ ਵੀ ਰਸਤਾ ਨਾ ਬੰਦ ਕੀਤਾ ਜਾਵੇ, ਪੁਲ ਬਣਾ ਲਓ, ਕੋਈ ਇਤਰਾਜ਼ ਨਹੀਂ।
ਹਾਂਜੀ, ਆਹ ਪੁਲ ਜਿਹੜਾ ਵਿਰਾਸਤੀ ਹੈਗਾ, ਇਹ ਤਾਂ ਪੁਲ ਇਹਨਾਂ ਤੋਂ ਜ਼ਿੰਦਗੀ ਭਰ ਨਹੀਂ ਬਣਨਾ ਹੈਗਾ, ਜਿਹੜਾ ਆਹ ਬਣਿਆ ਹੈਗਾ ਇਹਨੂੰ ਇਦਾਂ ਰੱਖਿਆ ਜਾਵੇ, ਨਾਲ ਦੀ ਕੱਢ ਦੇਣ, ਕੋਈ ਚੱਕਰ ਨਹੀਂ ਹੈਗਾ ਜੀ।
ਅੱਛਾ, ਉਹਨਾਂ ਦੀ ਪ੍ਰਪੋਜ਼ਲ ਇਹ ਹੈ ਕਿ ਵੀ ਇਹਨੂੰ ਢਾਹ ਕੇ ਹੀ ਬਣਾਇਆ ਜਾਵੇ।
ਉਹ ਇਹ ਢਾਉਣਾ ਚਾਹੁੰਦੇ ਆ ਜੀ ਇਹਨੂੰ, ਜੇ ਢਹਿੰਦਾ ਤਾਂ ਇਹ ਰਸਤਾ ਬੰਦ ਹੁੰਦਾ ਜੀ। ਹੁਣ ਇਹ ਕਹਿੰਦੇ ਅਸੀਂ ਪਾਸੇ ਦੀ ਦੇ ਦਾਂਗੇ, ਪਰ ਸਾਨੂੰ ਪਤਾ ਇਹ ਤਾਂ ਜਈ ਤਾਂ ਅਸੀਂ ਤੜਕੇ ਦੇ ਫੋਨ ਲਾਈ ਜਾਂਦੇ ਹਾਂ, ਹੁਣ ਆਇਆ, ਆਇਆ ਹੀ ਨਹੀਂ, ਸਾਡੀ ਗੱਲਬਾਤ ਹੀ ਨਹੀਂ ਸੁਣਦਾ ਸੀ। ਜਦੋਂ ਇਹਨਾਂ ਨੇ ਉਸਾਰੀ ਸ਼ੁਰੂ ਕਰਤੀ ਫਿਰ ਸਾਡੀ ਗੱਲਬਾਤ ਕਿਹਨੇ ਸੁਣਨੀ ਆ? ਸਾਡੇ ਜਿਹੜੀਆਂ ਸਕੂਲਾਂ ਵਾਲੀਆਂ ਜਿਹੜੀਆਂ ਵੈਨਾਂ ਵੀ ਆ ਰਹੀਆਂ ਸਾਰੀਆਂ ਹੈਗੀਆਂ, ਸਾਰਾ ਲਾਂਘਾ ਹੀ ਸਾਡਾ ਇੱਥੋਂ ਦੀ ਹੈਗਾ, ਖੇਤ ਵੀ ਸਾਡੇ ਇੱਧਰ ਹੈਗੇ ਆ, ਕੋਈ ਵੀ ਸਾਧਨ ਆਉਣਾ ਤਾਂ ਸਾਰਾ ਸਾਡਾ ਜਿਹੜਾ ਸਰਕਲ ਰੁਕ ਜਾਣਾ ਇੱਥੋਂ ਜੀ।
ਬਿਲਕੁਲ, ਜਿਹੜਾ ਇਹ ਸਾਰਾ ਸੰਪਰਕ ਕਈ ਪਿੰਡ ਜਿਹੜੇ ਇਹਦੇ ਨਾਲ ਜੁੜਦੇ ਹੈਗੇ ਆ, ਕਿਉਂਕਿ ਅਗਰ ਜੇ ਪੁਲ ਬੰਦ ਹੁੰਦਾ ਤਾਂ ਇਹਨਾਂ ਦੀ ਗੱਲ ਠੀਕ ਆ ਵੀ ਫਿਰ ਰਸਤਾ ਪੱਕੇ ਤੌਰ ਤੇ ਬੰਦ ਹੋ ਜਾਊਗਾ, ਫਿਰ ਅੱਗੇ ਪਤਾ ਨਹੀਂ ਕਿੰਨਾ ਸਮਾਂ ਜਿਹੜਾ ਲੱਗੂਗਾ ਸਰਕਾਰੀ ਕੰਮਾਂ ਦਾ, ਇਹੋ ਜਿਹਾ ਕੰਮਾਂ ਦਾ। ਚਮਕੌਰ, ਇਦੋਂ ਅਗਲਾ ਕਦਮ ਕੀ ਹੋਊਗਾ ਤੁਹਾਡਾ?
ਦੇਖੋ, ਇਹ ਰਾਤ ਹੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਇਹ ਪੁਲ ਨੂੰ ਪਹਿਲੀ ਗੱਲ ਤਾਂ ਢਾਉਣ ਦੀ ਗੱਲ ਹੀ, ਪੁਲ ਨੂੰ ਢਾਉਣਾ ਉਹ। ਪਹਿਲੀ ਗੱਲ ਜਦੋਂ ਕੋਈ ਬਰਾੜ ਸਾਹਿਬ ਜਦੋਂ ਕੰਮ ਸ਼ੁਰੂ ਕਰਦੇ ਆ ਜੀ, ਨਵਾਂ ਕੋਈ ਆਪਾਂ ਉਸਾਰੀ ਕਰਨੀ ਆ, ਤਾਂ ਪਹਿਲਾਂ ਉਹਨਾਂ ਨੂੰ ਅਲੱਗ ਤਰ੍ਹਾਂ ਦੀ ਵੀ ਜੀ ਕੋਈ ਰਸਤਾ ਦਿੱਤਾ ਜਾਂਦਾ, ਨਹਿਰ ਆ ਜਾਂ ਸੂਆ, ਉਹ ਰਸਤਾ ਦਿੱਤਾ, ਰਸਤਾ ਅਜੇ ਤੱਕ ਇਹਨਾਂ ਨੇ ਕੋਈ ਬਣਾਉਣ ਦਾ ਕੋਈ ਸ਼ੁਰੂ ਨਹੀਂ ਕੀਤਾ ਗਾ। ਤੇ ਸਾਡੀ ਰਣਨੀਤੀ ਇਹ ਤੇ ਪਹਿਲੇ ਤਾਂ ਕੰਮ ਬੰਦ ਆ ਅੱਜ, ਜੇ ਕੋਈ ਇਹਦਾ ਉਹ ਸਾਡੇ ਨਾਲ ਬੈਠ ਕੇ ਕੀ ਟੇਬਲ ਟਾਕ ਤੇ ਗੱਲਬਾਤ ਕਰਨਗੇ। ਹੁਣ ਵੀ ਉਹਨਾਂ ਨੇ ਨਾਲ ਮੁਲਾਜ਼ਮਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਵਲ ਤਾਂ ਇਹ ਸੜਕ ਦੇ ਵਿੱਚ ਰਹੂਗਾ। ਬਰਾੜ ਸਾਹਿਬ, ਸੜਕ ਤਾਂ ਚੌੜੀ ਹੋਈ ਕਰਕੇ ਪੁਲ ਬਣਾਉਣ ਦਾ ਹੈਗਾ, ਤਾਂ ਉਹ ਜਿਹੜਾ ਪੁਰਾਣਾ ਪੁਲ ਚੱਲਦਾ ਉਹਦੇ ਕੋਈ ਦਿੱਕਤ ਨਹੀਂ ਹੈ, ਇਹ ਅਲੱਗ ਤੌਰ ਤੇ ਨਵਾਂ ਪੁਲ ਉਹ ਬਣਾ ਸਕਦੇ ਆ। ਸਾਡੀ ਰਣਨੀਤੀ ਇਹ ਵੀ ਕੰਮ ਬੰਦ ਆ ਤੇ ਆਉਣ ਵਾਲੇ ਟਾਈਮ 'ਚ ਜੇ ਕਿਤੇ ਉਹ ਸੜਕ ਇਹ ਲੱਗ ਗਏ, ਪੁਲ ਨੂੰ ਛੱਡ ਕੇ ਬਣਾਉਣਗੇ ਤਾਂ ਬਣਾ ਸਕਦੇ, ਨਹੀਂ
ਜਗ੍ਹਾ ਨਾਲ ਹੈਗੀ ਆ ਕੋਈ, ਜਗ੍ਹਾ ਦੀ ਕੋਈ ਪ੍ਰੋਬਲਮ ਨਹੀਂ ਹੈ ਨਾ?
ਜਗ੍ਹਾ ਦੀ, ਨਹਿਰ ਦੀ ਨਹਿਰ ਕਿੰਨੀ ਪਈ ਹੈ ਜਗ੍ਹਾ, ਇਹ ਵਲ ਇਹਦੇ ਵਿੱਚ ਰਹਿਣੀ। ਉਹ ਹੁਣ ਵੀ ਗੱਲਬਾਤ ਉਹ ਕਹਿੰਦੇ ਵਲ ਤਾਂ ਰਹੂਗਾ। ਮੈਂ ਕਿਹਾ ਵਲ ਰਹੂਗਾ ਤਾਂ ਫਿਰ ਇਹ ਪੁਲ ਤਾਂ ਠੀਕ ਸੀਗਾ ਬਣਿਆ ਹੋਇਆ, ਇਹ ਚ ਵਲ ਤਾਂ ਪਹਿਲਾਂ ਵੀ ਹੈਗੀ ਆ।
ਇਹਦੇ ਚ ਢਾਹ ਕੇ ਨਿਕਲਣਾ ਵੀ ਕੁਛ ਨਹੀਂ।
ਨਾ, ਇਹ ਚ ਕੁਛ ਨਹੀਂ ਵੀ ਵਿਰਾਸਤੀ ਪੁਲ ਲੋਹੇ ਪੁਲ ਦੇ ਨਾਲ ਤੇ ਬਣਨੇ ਵੀ ਹੈ ਨਹੀਂ ਹੁੰਦੇ ਉੱਤੇ, ਅਲੱਗ ਤਰ੍ਹਾਂ ਦੇ ਬਣਾ ਸਕਦੇ। ਜੇ ਨਾ ਇਹ ਢਾਉਣਗੇ ਤਾਂ ਅਸੀਂ ਰੋਕਾਂਗੇ ਤੇ ਜਿੱਥੋਂ ਤੱਕ ਜਾਣਾ ਪਿਆ ਸੀ ਇਹ ਅਥਾਰਟੀ ਨੂੰ ਜੇ ਦੁਬਾਰਾ ਬਣਾ ਕੇ ਆਪਦਾ ਕੋਈ ਇਹਦਾ ਨਕਸ਼ਾ ਉਹ ਭੇਜ ਸਕਦੇ ਆ ਨਵੇਂ ਸਿਰਿਓਂ ਪੁਲ ਨੂੰ। ਪਹਿਲੀ ਗੱਲ ਨਕਸ਼ਾ ਬਣਿਆ ਪਿੱਛੋਂ ਆ, ਉਹ ਕਿੱਕਰ ਵਿੱਚ ਆਉਂਦੀ ਆ।
ਇਹਨਾਂ ਨੂੰ ਦੂਰ ਲਾਉਣਾ ਕਰਕੇ ਵੀ ਜ਼ਿਆਦਾ ਖਰਚਾ ਆਉਣ ਕਰਕੇ ਇਹ ਪੁਲ ਦੇ ਕੋਲੇ ਲਿਆਏ। ਇਹਨਾਂ ਨੂੰ ਐਂ ਲੱਗਦਾ, ਇਹ ਮਹਿਕਮੇ ਨੂੰ ਵੀ, ਇਥੋਂ ਦੀਆਂ ਸਰਕਾਰਾਂ ਨੂੰ ਲੱਗਦਾ ਵਿੱਚੋਂ ਕੁਛ ਨਾ ਕੁਛ ਜੀ ਇਹਦੇ ਵਿੱਚੋਂ ਖਾ ਜਗੇ। ਖਾਣ ਦਾ ਰੌਲਾ ਬਰਾੜ ਸਾਹਿਬ, ਜਿਹੜੀ ਗੱਲ ਮੇਨ ਆ ਵੀ ਛੋਟਾ ਬਣਾ ਕੇ ਛੋਟੇ ਘੱਟ ਪੈਸੇ ਲੱਗਣਗੇ, ਦੂਰੋਂ ਨਾ ਚੱਕਣਾ ਪਵੇ ਸਾਨੂੰ।
ਨੇੜਿਓਂ ਚੱਕ ਦਈਏ
ਇਸ ਕਰਕੇ ਮੇਨ ਰੌਲਾ ਇਹ ਆ, ਲੋਕਾਂ ਨੂੰ ਸਮਝਾਉਂਦੇ ਆ ਇੱਥੇ ਆ ਕੇ। ਕਿਸੇ ਪੰਚਾਇਤ ਨੇ ਲਿਖ, ਹੁਣ ਵੀ ਅਸੀਂ ਕਹਿੰਦੇ ਸਾਡੇ ਪੰਚਾਇਤਾਂ ਨਾਲ ਸਹਿਮਤੀ ਤਾਂ ਕੀਤੀ ਜਾਵੇ ਨੇੜੇ। ਜਿਹੜੇ ਲੋਕਾਂ ਨੂੰ ਤੁਸੀਂ ਲੰਘਾਉਣਾ ਚਾਹੁੰਦੇ ਉਹ ਲੋਕ ਇੱਥੇ ਖੜੇ ਆ, ਉਹ ਤਾਂ ਖੜੇ, ਉਹਨਾਂ ਨਾਲ ਗੱਲਬਾਤ ਕਰੋ, ਤੁਹਾਨੂੰ ਮਨਜ਼ੂਰ ਆ ਨਹੀਂ, ਜੇ ਮਨਜ਼ੂਰ ਆ ਤਾਂ ਬਣਾਇਆ ਤੇ ਨਹੀਂ ਮਨਜ਼ੂਰ ਤਾਂ ਨਹੀਂ ਬਣ ਦਿੱਤਾ ਜਾਊਗਾ।
ਬਿਲਕੁਲ, ਮਸਲਾ ਕਹਿੰਦੇ ਗੰਭੀਰ ਹੋ ਚੁੱਕਿਆ ਹੈ, ਜਿੱਥੇ ਤੇ ਪੁਲਿਸ ਵੀ ਪਹੁੰਚੀ ਹੋਈ ਹੈ ਤੇ ਜਿਹੜੇ ਡਿਪਾਰਟਮੈਂਟ ਦੇ ਮੰਡੀਕਰਨ ਬੋਰਡ ਦੇ ਜਿਹੜੇ ਜੇਈ ਸਾਹਿਬ ਉਹ ਵੀ ਇੱਥੇ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ ਤੇ ਉਹ ਪੁੱਛਦੇ ਹੈਗੇ ਜੇਈ ਸਾਹਿਬ ਨੂੰ ਵੀ ਉਹਨਾਂ ਦਾ ਕੀ ਕਹਿਣਾ ਹੈਗਾ। ਜੇਈ ਸਾਹਿਬ ਨੂੰ ਬੁਲਾਇਓ ਇੱਕ ਵਾਰ। ਆਹ ਤੁਸੀਂ ਦੇਖ ਲਓ, ਜਿੱਥੇ ਸਕੂਲਾਂ ਦੀਆਂ ਬੱਸਾਂ ਲਗਾਤਾਰ ਇੱਥੋਂ ਦੀ ਪਹੁੰਚ ਰਹੀਆਂ, ਕਿਉਂਕਿ ਜਦੋਂ ਦੇ ਅਸੀਂ ਖੜੇ ਆ ਕਾਫੀ ਬੱਸਾਂ ਜਿਹੜੀਆਂ ਇੱਥੋਂ ਦੀ ਨਿਕਲ ਚੁੱਕੀਆਂ ਹੈਗੀਆਂ, ਕਿਉਂਕਿ ਜੇਕਰ ਇਹ ਰਸਤਾ ਬੰਦ ਹੋ ਜਾਂਦਾ ਹੈ, ਤਾਂ ਵਾਕਿਆ ਹੀ ਜਿਹੜੀ ਪ੍ਰੋਬਲਮ ਵੱਡੀ ਜਿਹੜੀ ਖੜੀ ਹੋ ਸਕਦੀ ਹੈਗੀ ਹੈ, ਕਿਉਂਕਿ ਕਿਸਾਨ ਯੂਨੀਅਨ, ਕਿਰਤੀ ਕਿਸਾਨ ਯੂਨੀਅਨ ਜਿਹੜੇ ਸਾਰੇ ਆਗੂ ਹੈਗੇ ਆ, ਉਹਨਾਂ ਦੇ ਨਾਲ ਪੰਚਾਇਤਾਂ ਦੇ ਬੰਦੇ ਜਿਹੜੇ ਖੜੇ ਹੈਗੇ ਆ ਰਾਜਿਆਣਾ ਤੇ ਵੈਰੋਕੇ, ਕਿਉਂਕਿ ਮੇਨ ਇਹ ਜਿਹੜੀ ਹਦੂਦ ਪੈਂਦੀ ਹੈਗੀ ਆ ਥਾਣਾ ਬਾਘਾ ਪੁਰਾਣਾ ਦੀ ਪੈਂਦੀ ਹੈ ਇੱਥੇ, ਤੇ ਉਹ ਬਾਘਾ ਪੁਰਾਣਾ ਪੁਲਿਸ ਵੀ ਇੱਥੇ ਆਈ ਹੋਈ ਆ ਤੇ ਜੇਈ ਸਾਹਿਬ ਵੀ ਇੱਥੇ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਸਵੀਰਾਂ ਤੁਸੀਂ ਵੇਖ ਲਓ, ਦੇਖੋ ਕਿੰਨਾ ਰਸਤਾ ਜਿਹੜਾ ਇਹ ਇਸ ਟਾਈਮ ਵਗਦਾ, ਕਿਉਂਕਿ ਪਹਿਲਾਂ ਵਾਲਾ ਪੁਰਾਣਾ ਪੁਲ ਭੀੜਾ ਹੈਗਾ ਤੇ ਹੁਣ ਜਿਹੜੀਆਂ ਸਕੂਲਾਂ ਦੀਆਂ ਬੱਸਾਂ ਲਗਾਤਾਰ ਕ੍ਰਾਸ ਕਰ ਰਹੀਆਂ, ਇਧਰੋਂ ਦੋ ਗੱਡੀਆਂ ਆ ਗਈਆਂ ਵਾਕਈ, ਕਿਉਂਕਿ ਹੁਣ ਜਿਹੜੀ ਕ੍ਰਾਸ ਪੁਲ ਕਰਨਾ ਬੜਾ ਔਖਾ ਹੈ, ਕਿਉਂਕਿ ਬਰਾਬਰ ਬਰਾਬਰ ਗੱਡੀਆਂ ਆ ਜਾਂਦੀਆਂ, ਸਕੂਲਾਂ ਦੀਆਂ ਬੱਸਾਂ ਲੰਘ ਰਹੀਆਂ, ਆਮ ਲੋਕ ਆ ਜਿਹੜੇ ਲੰਘਦੇ ਪਏ ਆ।
ਇਹਨਾਂ ਨੇ ਗੱਲ ਬਰਾੜ ਸਾਹਿਬ ਇਹ ਕਹੀ ਸੀ, ਇਹ ਕਹਿੰਦੇ ਵੀ ਉਧਰੋਂ 7 ਤੇ 5 ਦੇ ਨਿਸ਼ਾਨ ਲੱਗੇ ਹੋਏ ਆ, ਅਸੀਂ ਉਧਰੋਂ ਹੀ ਢਾਵਾਂਗੇ। ਨਿਸ਼ਾਨ ਉਧਰ ਲੱਗਿਆ, ਇਹਨਾਂ ਨੇ ਇੱਥੋਂ ਇਸ ਤੋਂ ਲੈ ਕੇ ਇੱਥੋਂ ਤੱਕ ਜਿਹੜਾ ਢਾਇਆ, ਬਿਲਕੁਲ ਮਿੱਟੀ ਖੋਲਿਆ। ਤੁਸੀਂ ਦੇਖ ਲਓ ਸੜਕ ਥੱਲੇ ਬੈਠ ਚੁੱਕੀ ਆ। ਅਣਸੁਖਾਵੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਤੇ ਵਾਪਰਨਗੀਆਂ ਵੀ। ਜੇਕਰ ਅਸੀਂ ਕਹਿੰਦੇ ਪਰਲੇ ਪਾਸੇ ਪੁਲ ਬਣਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਪੁਲ ਨੂੰ ਬਚਾਇਆ ਜਾਵੇ। ਇਹ ਪੁਲ ਦਾ ਜਿਹੜਾ ਪੁਰਾਣਾ ਹੈਗਾ, ਇਹਦੇ ਨਾਲ ਲੋਕਾਂ ਦੇ ਜਿਹੜੀਆਂ ਉਮੀਦਾਂ ਵੀ ਜੁੜੀਆਂ ਹੋਈਆਂ ਪੁਲ ਦੀਆਂ ਪੁਰਾਣੀਆਂ, ਅਸੀਂ ਕਹਿੰਦੇ ਇਹਨੂੰ ਬਚਾਇਆ ਜਾ ਸਕੇ।
ਬਿਲਕੁਲ ਲੋਕਾਂ ਦਾ ਬਚਾਅ ਹੈਗਾ। ਜੇਈ ਸਾਹਿਬ ਹੈਗੇ ਮੇਰੇ ਨਾਲ ਮੰਡੀਕਰਨ ਬੋਰਡ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ ਵੀ ਉਹਨਾਂ ਦੀ ਅਗਲੀ ਪ੍ਰਪੋਜ਼ਲ ਕੀ ਹੈਗੀ ਆ, ਕਿਉਂਕਿ ਲੋਕਾਂ ਨੇ ਸਾਫ਼ ਸ਼ਬਦਾਂ ਵਿੱਚ ਆਖ ਦਿੱਤਾ ਹੈਗਾ। ਜੇਈ ਸਾਹਿਬ, ਜਿਵੇਂ ਲੋਕਾਂ ਨੇ ਇਹ ਗੱਲ ਆਖੀ ਹੈ ਵੀ ਜਿਹੜਾ ਪੁਰਾਣਾ ਪੁਲ ਹੈ ਇਹਨੂੰ ਬਿਲਕੁਲ ਨਾ ਢਾਇਆ ਜਾਵੇ, ਨਵਾਂ ਪੁਲ ਬਣਾਉਣ ਵਾਸਤੇ ਤੁਹਾਡੇ ਕੋਲੇ ਜਗ੍ਹਾ ਵੀ ਹੈਗੀ ਆ, ਵਲ ਤੁਸੀਂ ਆਖਿਆ ਵੀ ਨਿਕਲਣਾ ਨਹੀਂ, ਹਨਾ? ਅਗਰ ਜੇ ਡਿਪਾਰਟਮੈਂਟ ਇਹਨਾਂ ਦੀ ਗੱਲ ਦੇ ਮੁਤਾਬਕ ਨਵਾਂ ਹੀ ਬਣਾਉਣਾ ਹੈ, ਜਦੋਂ ਪੈਸਾ ਤਾਂ ਨਵੇਂ ਵਾਸਤੇ ਆ ਹੀ ਰਿਹਾ ਹੈ, ਉਹ ਵੱਖਰਾ ਵੀ ਬਣ ਸਕਦਾ ਹੈ ਵੀ ਮਤਲਬ ਇਹ ਫਿਰ ਇਹ ਰੌਲਾ ਕੀ ਹੈ?
ਸਰ, ਰੌਲਾ ਇਹ ਨਹੀਂ ਗਾ, ਜਿਵੇਂ ਮੰਨ ਲਓ ਇਹਦੀ ਲਾਈਨ, ਆਪਣੀ ਜਿਹੜੀ ਲਾਈਨ ਬਣਨੀ ਆ, ਉਧਰ ਵੀ 18 ਫੁੱਟ ਸੜਕ ਆ, ਇੱਧਰ ਵੀ 18 ਫੁੱਟ ਸੜਕ ਆ। ਜੇ ਆਪਾਂ ਮੰਨ ਲਓ ਉਧਰੋਂ ਆਊਟ ਕਰਦੇ ਆ ਤੇ ਉਧਰੋਂ ਜਿਹੜੀ ਲਿੰਕ ਸੜਕ ਆ ਰਹੀ ਆ, ਉਹਦੇ ਚ ਵਲ ਪੈਂਦਾ, ਠੀਕ ਹੈ ਜੀ। ਇਧਰੋਂ ਜੇ ਇੱਧਰ ਲੈ ਕੇ ਜਾਂਦੇ ਆ, ਇਹਦਾ ਤਾਂ ਪ੍ਰੋਪਰ ਆਪਣਾ ਵਲ ਨਿਕਲ ਨਹੀਂ ਰਿਹਾਗਾ। ਉਧਰੋਂ ਕਲੀਅਰ ਹੁੰਦਾ ਜੇ ਆਪਾਂ ਉਸ ਹਿਸਾਬ ਨਾਲ ਬਣਾ ਰਹੇ ਆ, ਜਿਸ ਹਿਸਾਬ ਨਾਲ ਹੁਣ ਡਿਜ਼ਾਈਨ ਹੋਇਆ। ਇਹ ਇਰੀਗੇਸ਼ਨ ਡਿਪਾਰਟਮੈਂਟ ਤੇ ਆਪਣਾ ਟੈਕਨੀਕਲ ਐਡਵਾਈਜ਼ਰਾਂ ਦੀ ਮਦਦ ਨਾਲ ਜਿਹੜਾ ਇਹ ਡਿਜ਼ਾਈਨ ਪਾਸ ਹੋਇਆ, ਠੀਕ ਹੈ ਜੀ, ਅਸੀਂ ਖੁਦ ਨਹੀਂ ਤਿਆਰ ਕੀਤਾ ਇਹ। ਤੇ ਜਿੱਦਾਂ ਕਿ ਹੁਣ ਇਹ ਡਿਜ਼ਾਈਨ, ਕੋਸ਼ਿਸ਼ ਤਾਂ ਇਹ ਸੀ ਵੀ ਬਚਾਉਣ ਦੀ, ਇਹ ਪੁਲ ਬਚ ਜਾਵੇ। ਜਿਹੜੀ ਕਿ ਗੱਲ ਹੁਣ ਸਿਰਫ ਆਪਣਾ ਇੰਨਾ ਇਧਰਲੇ ਪਾਸਿਓਂ ਇੰਨਾ ਆ ਰਿਹਾ ਇਹ, ਜਿੰਨਾ ਕਿ ਹੁਣ ਇਹ 3 ਜਾਂ 2 ਫੁੱਟ ਢਿਆ ਵਿਆ, ਸਿਰਫ ਇਹ ਕੰਧ ਨੂੰ ਦਿੱਕਤ ਆਊਗੀ। ਉਧਰਲੇ ਪਾਸੋਂ ਇਹ ਅੱਧ ਪੂਰੇ ਦਾ ਪੂਰਾ ਹੀ ਸਮਝ ਲਓ ਵਿੱਚ ਆਉਂਦਾ। ਹਾਂਜੀ, ਪੂਰਾ ਆ ਰਿਹਾ।
ਜਿਸ ਤਰੀਕੇ ਨਾਲ ਤੁਹਾਡਾ ਡਿਜ਼ਾਈਨ ਬਣਿਆ।
ਇਹ ਆਪਣਾ ਕ੍ਰਾਸ ਬਣ ਜੂਗਾ ਜੀ। ਠੀਕ ਹੈ ਜੀ, ਵਲ ਨਿਕਲਦਾ ਇਧਰੋਂ ਸਿਰਫ ਥੋੜਾ ਰਹਿੰਦਾ। ਇਹ ਕਾਰਨ ਆ, ਜੇ ਆਪਾਂ ਪਰੇ ਲੈ ਕੇ ਜਾਂਦੇ ਆ, ਮੰਨ ਲਓ ਹੁਣ ਤੁਸੀਂ ਦੇਖੋ, ਉੱਥੋਂ ਆਪਾਂ ਉਧਰਲੇ ਪਾਸੇ ਲੈ ਜਾਂਦੇ ਆ ਜੀ, ਉਹ ਉਧਰ ਬਾਣ ਦੇ ਵਿੱਚ, ਖੇਤ ਦੇ ਵਿੱਚ ਸਿੱਧੀ ਗੱਡੀ ਜਾਂਦੀ ਹੈ, ਉਧਰ ਵਲ ਪੈ ਜਾਣਾ, ਇੱਧਰ ਤਾਂ ਵਲ ਹੈਗੇ ਹੀ ਹੈਗੇ ਜੀ, ਤੇ ਦਿੱਕਤ ਆਉਂਦੀ ਹੈ।
ਜੀ ਸਾਹਿਬ, ਹੁਣੇ ਕਿਤੇ ਨਾ ਕਿਤੇ ਜਾ ਕੇ ਜਿਹੜੇ ਲੋਕ ਆ, ਇਹ ਆਪਣੀ ਗੱਲ ਤੇ ਸੱਚੇ ਵੀ ਆ, ਕਿਉਂਕਿ ਜਿਹੜੀ ਪੁਰਾਣੀ ਚੀਜ਼ ਬਣੀ ਹੋਈ ਹੈ, ਹਜੇ ਤੱਕ ਹਿੱਲੀ ਨਹੀਂ, ਤੁਸੀਂ ਨਵੀਂ ਬਣਾਉਣ ਲੱਗੇ ਆ।
ਹਾਂਜੀ।
ਅਗਰ ਜੇ ਪੁਰਾਣਾ ਨਾ ਰਹਿੰਦਾ, ਜਿਵੇਂ ਹੁਣ ਕਿੰਨੀਆਂ ਹੀ ਬੱਸਾਂ ਸਕੂਲਾਂ ਦੀਆਂ ਲੰਘ ਗਈਆਂ, ਹੋਰ ਬੜਾ ਆਵਾਜਾਈ ਤੁਸੀਂ ਦੇਖ ਹੀ ਰਹੇ ਹੋ ਹਨਾ, ਜਦੋਂ ਤੁਸੀਂ ਇਹ ਢਾਹ ਦਿੱਤਾ, ਸਾਰੀ ਆਵਾਜਾਈ ਇਹ ਖਤਮ ਹੋ ਜਾਣੀ ਹੈ। ਉਸ ਤੋਂ ਬਾਅਦ ਤੁਸੀਂ ਨਵਾਂ ਬਣਾਉਣ ਵਾਸਤੇ ਵੀ ਤੁਹਾਨੂੰ, ਕਿਉਂਕਿ ਨਹਿਰ ਦਾ ਪੁਲ ਨਵਾਂ ਬਣਾਉਣ ਵਾਸਤੇ ਜਾਂ ਆਰਜੀ ਬਣਾਉਣ ਵਾਸਤੇ ਬੜਾ ਕੁਝ ਕਰਨਾ ਪੈਂਦਾ। ਤੁਸੀਂ ਆਪਣੇ ਸੀਨੀਅਰਸ ਨਾਲ ਗੱਲਬਾਤ ਕੀਤੀ ਹੈ ਵੀ ਇਹਦਾ ਕੋਈ ਪ੍ਰਪੋਜ਼ਲ ਚੇਂਜ ਹੋ ਸਕਦੀ ਹੈ? ਜਿਵੇਂ ਐਕਸੀਅਨ ਸਾਹਿਬ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਹਾਂਜੀ ਸਰ, ਮੇਰੀ ਐਕਸੀਅਨ ਸਾਹਿਬ ਨਾਲ ਨਹੀਂ ਗੱਲ ਹੋਈ, ਮੇਰੇ ਐਸਡੀਓ ਸਾਹਿਬ ਨਾਲ ਗੱਲ ਹੋਈ ਆ। ਇਹਦਾ ਡਿਜ਼ਾਈਨ ਨਹੀਂ ਚੇਂਜ ਹੋ ਸਕਦਾ। ਅੱਛਾ। ਠੀਕ ਹੈ ਜੀ। ਤੇ ਬਾਕੀ ਨੰਬਰ 2 ਗੱਲ, ਜੇ ਡਿਜ਼ਾਈਨ ਆ ਤਾਂ ਚੇਂਜ ਹੋ ਹੀ ਨਹੀਂ ਸਕਦਾ। ਜਿੱਦਾਂ ਕਿ ਪੰਚਾਇਤ ਕਹਿ ਰਹੀ ਹੈ ਕਿ ਪਰਲੇ ਪਾਸੇ ਕਰਨਾ, ਠੀਕ ਹੈ ਜੀ, ਉਹ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ, ਜੇ ਆਪਾਂ ਪਰਲੇ ਪਾਸੇ ਕਰਦੇ, ਹੁਣ ਇੱਕ ਪਾਸੇ ਵਾਲਾ, ਫਿਰ ਦੋਨੇ ਪਾਸੇ ਵਲ ਪੈਂਦਾ ਜੀ। ਅੱਛਾ। ਠੀਕ ਹੈ ਜੀ।
ਨਹੀਂ, ਜੇ ਅਗਰ ਇਹ ਕਈ ਪ੍ਰਪੋਜ਼ਲਾਂ ਬਥੇਰੀਆਂ ਚੇਂਜ ਹੋ ਜਾਂਦੀਆਂ, ਜੇ ਅਗਰ ਕਰਨ ਤਾਂ ਕਿਹਨੂੰ ਜਾ ਕੇ ਮਿਲਿਆ ਜਾਵੇ?
ਇਹ ਜੀ ਮਤਾ ਪਾ ਕੇ ਆਪਣਾ ਲਿਖ ਕੇ ਦੇਣ, ਠੀਕ ਹੈ ਜੀ। ਮੈਂ ਵੀ ਆਪਣੇ ਉੱਚ ਅਧਿਕਾਰੀਆਂ ਨੂੰ ਸੈਂਡ ਕਰ ਦੂੰਗਾ, ਇਹ ਵੀ ਜਾ ਕੇ ਉਹਨਾਂ ਨੂੰ ਮਿਲਣ, ਉਹਨਾਂ ਨਾਲ ਗੱਲਬਾਤ ਕਰਨ, ਜੇ ਕਿ ਚੇਂਜ ਹੋ ਸਕਦਾ।
ਜਿਹੜੀਆਂ ਪੰਚਾਇਤਾਂ ਮਤਾ ਪਾ ਸਕਦੀਆਂ।
ਹਾਂਜੀ।
ਪੰਚਾਇਤਾਂ ਮਤਾ ਪਾ ਸਕਦੀਆਂ। ਮੈਂ ਦੋਸਤੋ, ਇਹਨਾਂ ਦੀ ਗੱਲ ਦੇ ਵਿੱਚ ਦਮ ਹੈਗਾ, ਪੰਚਾਇਤਾਂ ਮਤਾ ਪਾ ਕੇ ਦੇ ਸਕਦੀਆਂ, ਜਿਸ ਕਾਰਨ ਜਿਵੇਂ ਤੁਹਾਡਾ ਪਿੰਡ ਵੈਰੋਕੇ ਲੱਗਦਾ ਹੈਗਾ, ਉਧਰ ਰੋਡੇ ਮਤਲਬ ਚਮਕੌਰ ਹੋਣੀ ਆ ਕੇ ਇੱਧਰ ਰਾਜਾਣਾ ਹੋ ਗਿਆ, ਮਗਰ ਇਹ ਪੰਚਾਇਤਾਂ ਮਤਾ ਪਾ ਕੇ ਦੇ ਸਕਦੀਆਂ ਇਹਨਾਂ ਨੂੰ ਵੀ ਜਿਹੜਾ ਪੁਲ ਆ ਉਹ ਵੱਖਰਾ ਬਣਾਇਆ ਜਾਵੇ ਤੇ ਇਸ ਪੁਲ ਨੂੰ ਨਾ ਢਾਇਆ ਜਾਵੇ।
ਮਤੇ ਦੀ ਤਾਂ ਵੈਸੇ ਕੋਈ ਏਡੀ ਗੱਲ ਹੀ ਨਹੀਂ, ਇਹਨੇ ਐਕਸੀਅਨ ਸਾਹਿਬ ਨਾਲ ਗੱਲ, ਇੱਥੇ ਆਉਣ, ਸਾਡੇ ਨਾਲ ਗੱਲਬਾਤ ਕਰਨ, ਉਨਾ ਚਿਰ ਅਸੀਂ ਜਿਹੜਾ ਹੈਗਾ ਇਹਨਾਂ ਦਾ ਕੰਮ
ਕੋਈ ਪ੍ਰਪੋਜ਼ਲ ਆ ਸਕਦੀ ਹੈ, ਮਤੇ ਵਾਲੀ ਆ ਸਕਦੀ ਹੈ?
ਮਤਾ ਪੈ ਸਕਦਾ।
ਪੈ ਸਕਦਾ, ਕੋਈ ਗੱਲ ਨਹੀਂ, ਉਹ ਵੀ ਵੇਖ ਲਾਂਗੇ ਅਸੀਂ, ਪਰ ਅਸੀਂ ਉਨਾ ਚਿਰ ਨਹੀਂ। ਇਹ ਕਹਿੰਦਾ ਵੀ ਵਲ ਪੈਂਦਾ, ਸਾਰੇ ਅਸੀਂ ਖੜੇ ਆ ਵੀ ਇਹ ਸਾਰੇ ਲੋਕਾਂ ਨੂੰ ਤਾਂ ਵਲ ਦੀਂਦਾ ਨਹੀਂ ਹੈਗਾ, ਉੱਥੋਂ ਐਂ ਸਿੱਧਾ ਲੱਗਦਾ। ਇਹ ਕਹਿੰਦਾ ਜੇ ਐਂ ਨੂੰ ਜਾਂਦਾ ਵਲ ਤਾਂ ਫੇਰ ਪੈਂਦਾ ਹੈਗਾ, ਜੇ ਉਵੇਂ ਸਿੱਧਾ ਜਾਂਦਾ ਤਾਂ ਕੋਈ ਵਲ ਨਹੀਂ ਹੈਗਾ। ਸਾਰੇ ਲੋਕਾਂ ਨੂੰ ਸਹੀ ਲੱਗਦਾ। ਅਸੀਂ ਤਾਂ ਆਪਦੇ ਉਹਦੀ ਜਿਹੜੀ ਹੈਗੀ ਆ ਵੋਟ ਦੀ ਵੀ ਕੁਰਬਾਨੀ ਦੇਣ ਨੂੰ ਵੀ ਉਹ ਚੱਲ ਉਹ ਵੀ ਕਹਿੰਦਾ ਵੀ ਕੋਈ ਨਹੀਂ ਹੈਗਾ, ਪਰ ਸਿੱਧਾ ਇੱਥੋਂ ਲਾਈਨ ਨੂੰ ਐਂ ਸਿੱਧਾ ਹੁੰਦਾ, ਤੁਸੀਂ ਵੀ ਵੇਖ ਲਓ ਜੀ, ਜੇ ਉੱਥੋਂ ਐਂ ਸਿੱਧਾ ਚੱਕਦੇ ਤਾਂ ਐਂ ਜਾਂਦਾ ਸਿੱਧਾ, ਜੇ ਇੱਧਰ ਨੂੰ ਟੇਢਾ ਕਰਦੇ ਫੇਰ ਉਹੀ ਵਲ ਰਹੂਗਾ ਫਿਰ ਤਾਂ।
ਵੋਟ ਤੇ ਪਿੱਪਲ ਤਾਂ ਦੋ ਦੀ ਤਾਂ ਕੁਰਬਾਨੀ ਹੋ ਜਾਣੀ ਆ ਤੁਹਾਡੇ ਸਾਹਮਣੇ। ਤੁਸੀਂ ਕਲਿਆਣ ਸਾਹਿਬ ਗੱਡੀ ਵਾਲੀ ਸਾਈਡ ਤੇ ਕੈਮਰਾ ਘੁਮਾਇਆ।
ਇਕੱਠਾ ਪਿਆ ਜੀ ਉੱਥੋਂ ਤੱਕ ਵੀ।
ਇਹ ਵੀ ਕੁਰਬਾਨੀ ਤਾਂ ਇਹਦੀ ਵੀ ਹੋਈ ਰਹੀ।
ਹਾਂ, ਇਹਦੀ ਵੀ ਹੋ ਜੇ, ਅਸੀਂ ਫੇਰ ਕਹਿੰਦੇ ਵੀ ਵਲ, ਪਰ ਉਹ ਉਵੇਂ ਸਿੱਧਾ ਨਿਕਲਦਾ ਜੀ। ਇਹਨੂੰ ਹੁਣ ਸਾਡਾ ਰਸਤਾ ਵੀ ਬੰਦ ਕਰਨ ਤੇ ਲੱਗੇ ਹੋਏ ਆ।
ਇੱਧਰ ਵਿੱਚ ਵਾੜਤਾ ਜੀ। ਪਤਾ ਨਹੀਂ ਇਹ ਸਮੱਸਿਆ ਪਤਾ ਕੀ ਹੈ ਜੀ, ਇਹਨਾਂ ਦਾ ਜਿਹੜਾ ਦੂਰੋਂ ਚੱਕਣ ਦੇ ਕਾਰਨ ਇਹਨਾਂ ਦਾ ਖਰਚਾ ਵੱਧਦਾ ਹੈਗਾ।
ਬਰਾੜ ਸਾਹਿਬ,
ਇਹ ਰਲ ਮਿਲ ਕੇ ਵਿੱਚੋਂ ਆਪਦੇ ਪੈਸੇ ਜਿਹੜੇ ਹੈਗੇ ਗੜਬੂ ਗੜਬੂ ਜੇ ਕਰਨਾ ਚਾਹੁੰਦੇ ਆ, ਤਾਂ ਉਹਦੇ ਕਾਰਨ ਹੀ ਜਿਹੜਾ ਇਹ ਸਮੱਸਿਆ ਆਉਂਦੀ ਆ ਬਸ ਜੀ। ਹੋਰ ਕੋਈ ਇਹਨਾਂ ਨੂੰ ਮੈਨੂੰ ਇਹਦੇ 'ਚ ਲੱਗਦਾ ਨਹੀਂ ਹੈਗਾ, ਕੋਈ ਬਲ ਦੀ ਨਹੀਂ ਗੱਲ ਕੋਈ ਨਹੀਂ ਹੈਗੀ। ਅੱਜ ਤਾਈਂ ਇੱਥੇ ਇੱਕ ਵੀ ਐਕਸੀਡੈਂਟ ਨਹੀਂ ਹੋਇਆ, ਕਿੰਨਾ ਆਹ ਐ ਪੈਂਦਾ, ਇੱਕ ਵੀ ਐਕਸੀਡੈਂਟ ਹੋਇਆ ਹੋਵੇ, ਇੱਥੇ ਲੋਕ ਖੜੇ ਆ, ਕੋਈ ਚੱਕਰ ਨਹੀਂ ਹੈਗਾ। ਇਹ ਬਸ ਉਹ ਕਾਰਨ ਆ। ਅਸੀਂ ਤਾਂ ਫੇਰ ਵੀ ਕਹਿੰਦੇ ਲੰਘੀ ਤਾਂ ਇੱਥੋਂ ਦੇ ਵੀ ਜਾਂਦੇ ਆ ਸਾਧਨ, ਇੱਕ ਟਰੱਕ ਤੱਕ ਸਾਰਾ ਕੁਝ ਲੰਘੀ ਜਾਂਦਾ। ਅਸੀਂ ਤਾਂ ਕਹਿੰਦੇ ਵੀ ਭਾਵੇਂ ਇਹ ਖੜਾ ਰਵੇ, ਜੇ ਬਣਾਉਣਾ ਤੇ ਇਹਦੇ ਪਾਸੇ ਦੀ ਨਾਲ ਦੀ ਬਣਾ ਲੈਣਾ ਜੀ।
ਪਹਿਲੀ ਗੱਲ ਤਾਂ ਬਰਾੜ ਸਾਹਿਬ, ਜਿਹੜੀ ਉਹ ਮਿੱਟੀ ਢੇਰੀ ਪਈ ਦੇਖਦੇ ਆ ਤੁਸੀਂ, ਇਹਨਾਂ ਨੇ ਪਹਿਲਾਂ ਇਹ ਜੇਈ ਸਾਹਿਬ ਕੋਲੇ ਖੜੇ, ਇਹਨਾਂ ਨੂੰ ਪੁੱਛੋ ਇੱਥੇ ਇਹਨਾਂ ਨੇ ਬੋਰ ਕੀਤਾ ਸੀ ਕਿ ਨਹੀਂ।
ਹੂੰ
ਆ ਦੇਖੋ, ਇਹ ਟੈਸਟਿੰਗ ਥਾਂ ਥਾਂ ਟੈਸਟਿੰਗ ਕਰ ਰਹੇ ਆ। ਜਦੋਂ ਟੈਸਟਿੰਗ ਕਰਕੇ ਵੀ ਇੱਥੇ ਹੀ ਆਇਆ ਨਾ, ਟੈਸਟਿੰਗ ਕਰਕੇ ਇਹਨਾਂ ਨੇ ਕੀਤਾ ਇੱਥੇ ਆਇਆ।
ਰਮਾਨ ਲਾ
ਦੇਖ ਲਓ, ਇਹਨਾਂ ਨੇ ਉਹ ਟੈਸਟਿੰਗ ਕਰਨੇ ਉੱਥੇ ਪਹਿਲਾਂ ਇਹਨਾਂ ਇਰਾਦਾ ਸੀ ਉਧਰ ਦੀ ਬਣਾਉਣ ਦਾ, ਫਿਰ ਪਤਾ ਨਹੀਂ ਕੀ ਇਹਨਾਂ ਨੂੰ ਦਿਸਿਆ, ਜਿਵੇਂ ਕੋਈ ਗੜੂਬੂ ਕਰਨ ਵਾਲੀ ਗੱਲ ਹੈ, ਇਹਨਾਂ ਨੂੰ ਦਿਸਿਆ ਕਿ ਆਪਾਂ ਨੂੰ ਨੇੜ ਨੂੰ ਲੈ ਕੇ ਆਈਏ, ਨੇੜ ਨੂੰ ਬਣਾਵਾਂਗੇ। ਬਾਕੀ ਇਹ ਜਿਹੜੇ ਕਹਿੰਦੇ ਆ ਵੀ ਸਾਨੂੰ ਇਹ ਇਹਨਾਂ ਨੂੰ ਕੁਰਬਾਨੀ ਦੇਣੀ ਪਊ, ਅਸੀਂ ਤਾਂ ਅੱਜ ਵੀ ਕਹਿੰਦੇ ਆ, ਸਾਰੇ ਪਿੰਡ ਵਾਸੀ ਸਾਡੇ ਨਾਲ ਪੰਚਾਇਤਾਂ ਨਾਲ ਹੈ, ਅਸੀਂ ਨਾ ਇਹ ਪੁਲ ਢਾਉਣ ਦੇਈਏ, ਨਾ ਅੱਜ ਢਾਉਣ ਦੇਈਏ, ਨਾ ਕੱਲ ਢਾਉਣ ਦੇਈਏ। ਪੁਲ ਪਾਸੇ ਦੀ ਬਣਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ 'ਚ।
ਜੈ ਸਾਹਿਬ, ਕਿਵੇਂ ਲੋਕਾਂ ਦਾ ਇਹਨਾਂ ਦਾ ਤਾਂ ਇਹ ਹੈ ਵੀ ਤੁਸੀਂ ਦੂਜਾ ਕਹਿੰਦੇ ਵੀ ਹੋਰ ਪਾਸੇ ਚੱਲ ਰਹੇ ਆ, ਵੀ ਜਿਹੜੀ ਤੁਹਾਡੀ ਡਿਜ਼ਾਈਨ ਆ ਉਹਦੇ ਮੁਤਾਬਕ ਵੀ ਲੰਮਾ ਜਦੋਂ ਤੁਸੀਂ ਬਣਾਓਗੇ ਤਾਂ ਖਰਚਾ ਵੱਧ ਆਊਗਾ।
ਨਹੀਂ ਸਰ, ਆਪਣਾ ਡਿਜ਼ਾਈਨ ਆਪਣੇ ਕੋਲੇ ਪ੍ਰੋਪਰ ਐਸਟੀਮੇਟ ਹੈਗਾ। 36 ਮੀਟਰ ਲੈਂਥ ਹੈ ਜੀ ਇਹਦੀ, 24 ਫੁੱਟ ਆਪਣੀ ਵਿਡਥ ਆ।
ਹੂੰ
ਠੀਕ ਹੈ ਜੀ, ਇਹਦੇ ਵਿੱਚ ਤਾਂ ਕੋਈ ਸ਼ੱਕ ਹੀ ਨਹੀਂ ਰਹਿ ਗਈ ਲਾਈਨ ਵਿਡਥ ਦੀ। ਠੀਕ ਹੈ ਜੀ, ਉਹ ਤਾਂ ਕਲੀਅਰ ਆ ਆਪਣੇ ਕੋਲੇ। ਜਿਹੜੀ ਨੰਬਰ 2 ਗੱਲ, ਤੁਸੀਂ ਮੌਕੇ ਤੇ ਤੁਸੀਂ ਖੁਦ ਮੌਜੂਦ ਆ, ਉਹ ਜਿੱਥੇ ਕਹਿ ਰਹੇ ਆ ਉੱਥੇ ਜਾ ਕੇ ਦੇਖੋ ਮੋੜ ਪੈ ਰਿਹਾ ਜਾਂ ਨਹੀਂ ਪੈ ਰਿਹਾ। ਇੱਥੇ ਜੇ ਦੇਖੋ, ਜੇ ਉੱਥੇ ਬਣਾਉਨੇ ਆ ਤਾਂ ਦੋਨੇ ਪਾਸੇ ਮੋੜ ਪੈ ਜਾਣਾ ਜੀ। ਜੇ ਇੱਥੋਂ ਆਪਣਾ 18 ਫੁੱਟੀ ਆਪਾਂ ਬਾਹਲੀ ਗੱਲ ਆ, ਸਾਰੀ ਪੰਚਾਇਤ ਨਾਲ ਆ, ਸੂਤ ਲਾ ਕੇ ਸਿੱਧਾ ਦੇਖ ਲੈਂਦੇ ਆ ਕਿੱਥੇ ਨਿਕਲਦਾ ਵਾ।
ਨਹੀਂ ਚਲੋ, ਇਹ ਤਾਂ ਹੁਣ ਲੋਕਾਂ ਨੇ ਆਪਣੀ ਗੱਲ ਰੱਖ ਲਈ। ਹੁਣ ਤੁਸੀਂ ਆਪਦੇ ਸੀਨੀਅਰਸ ਨਾਲ ਗੱਲਬਾਤ ਕਰਨ ਵਾਸਤੇ ਤੁਸੀਂ ਕੋਈ ਆਪਦਾ ਗੱਲ ਹੋ ਗਈ ਉਹਨਾਂ ਨਾਲ?
ਬਿਲਕੁਲ ਬਿਲਕੁਲ ਜੀ, ਮੈਂ ਉਹਨਾਂ ਨਾਲ ਗੱਲ ਕੀਤੀ ਹੋਈ ਆ। ਠੀਕ ਹੈ ਜੀ, ਡਿਜ਼ਾਈਨ ਤਾਂ ਚੇਂਜ ਹੋਣਾ ਨਹੀਂ ਗਿਆ। ਠੀਕ ਹੈ ਜੀ, ਬਾਕੀ ਇਹ ਆ ਸਾਨੂੰ ਲਿਖ ਕੇ ਦੇ ਦੇਣਾ ਕਿ ਅਸੀਂ ਪੁਲ ਢਾਉਣ ਨਹੀਂ ਦੇਣਾਗਾ ਜਾਂ ਅਸੀਂ ਕੰਮ ਨਹੀਂ ਚੱਲਣ ਦੇਣਾਗਾ। ਠੀਕ ਹੈ ਜੀ, ਉਹ ਸਾਨੂੰ ਲਿਖ ਕੇ ਦੇ ਦੇਣਾ, ਕਿਉਂਕਿ ਜੇ ਅਸੀਂ ਕੰਮ ਬੰਦ ਕਰਦੇ ਆ, ਸਾਨੂੰ ਵੀ ਦਿੱਕਤ ਆਉਂਦੀ ਹੈ ਕੱਲ ਨੂੰ ਕਿ ਕੰਮ ਕਿਉਂ ਬੰਦ ਆ, ਕੰਮ ਦੀ ਪ੍ਰੋਗਰੈਸ ਕਿਉਂ ਨਹੀਂ ਨਿਕਲ ਰਹੀ। ਠੀਕ ਹੈ ਜੀ, ਅਸੀਂ ਵੀ ਜਵਾਬ ਦੇਣਾ ਹੁੰਦਾ, ਹਰ ਟਾਈਮ ਦੀ ਬੌਂਡਿੰਗ ਹੁੰਦੀ ਹੈ। ਠੀਕ ਹੈ ਜੀ, ਤੇ ਉਹ ਸਾਨੂੰ ਲਿਖ ਕੇ ਦੇ ਦੇਣ, ਅਸੀਂ ਜਵਾਬ ਦੇਣ ਜੋਗੇ ਹੋ ਜਾਵਾਂਗੇ ਆਪਦੇ ਸੀਨੀਅਰਾਂ ਨੂੰ ਵੀ ਇਸ ਕਰਕੇ ਕੰਮ ਬੰਦ।
ਨਹੀਂ, ਉਹ ਬੰਦ ਕਰਾਉਣਾ ਤਾਂ ਚਾਹੁੰਦੇ ਨਹੀਂ, ਉਹ ਕਹਿੰਦੇ ਵੀ ਤੁਸੀਂ ਨਵਾਂ ਬਣਾਓ ਨਾ ਪਾਸੇ ਸਾਈਡ ਤੇ।
ਬੰਦ ਤਾਂ ਹੋਊਗਾ ਹੀ ਨਾ, ਫਿਰ ਬੰਦ ਤਾਂ ਹੋਊਗਾ ਜਦੋਂ ਡਿਜ਼ਾਈਨ ਤਾਂ ਇੱਕ ਦਿਨ ਤਾਂ ਤਿਆਰ ਹੋਣਾ ਨਹੀਂਗਾ, ਪਤਾ ਨਹੀਂ ਹੋਣਾ ਵੀ ਕਿ ਨਹੀਂ ਹੋਣਾ, ਡਿਜ਼ਾਈਨ ਤਾਂ ਇੱਕਦਮ ਚੇਂਜ ਨਹੀਂ ਹੋਣਾ। ਉਹ ਮੈਂ ਆਪਣੇ
ਨਹੀਂ ਜੈ ਸਾਹਿਬ, ਤੁਸੀਂ ਕੁਛ ਮਹਿਸੂਸ ਨਾ ਕਰਿਓ, ਤੁਸੀਂ ਆਪਣੇ ਸੀਨੀਅਰਸ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਐਕਸੀਅਨ ਸਾਹਿਬ ਤੁਹਾਡੇ ਬੈਠੇ ਹੈਗੇ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਇਹਨੂੰ ਚੇਂਜ ਬਹੁਤ ਕੁਝ ਹੋ ਜਾਂਦਾ ਇੱਕ ਵੱਡੇ ਅਫਸਰਾਂ ਨਾਲ ਗੱਲ ਕਰੀਏ ਤਾਂ।
ਮੈਂ ਸਰ ਗੱਲ ਮੈਂ ਬਿਲਕੁਲ ਮੈਂ ਤੁਹਾਨੂੰ ਦੱਸ ਰਿਹਾ ਨਾ, ਜਿਵੇਂ ਹੁਣ ਤਾਂ ਫਿਰ ਇਸ ਟਾਈਮ ਤਾਂ ਇਹ ਕਹਿੰਦੇ ਵੀ ਅਸੀਂ ਨਾ ਤਾਂ ਢਾਉਣ ਦੇਣਾ, ਢਾਉਣਾ ਤਾਂ ਚਲੋ ਆਪਣਾ ਬਾਅਦ ਦੀ ਗੱਲ ਰਹਿ ਗਈ, ਢਾਉਣਾ ਤਾਂ ਹਜੇ ਹੈ ਵੀ ਨਹੀਂ ਸੀ। ਮੈਂ ਸ਼ਾਇਦ ਮੇਰੇ ਨਾਲ ਤੁਹਾਡੇ ਨਾਲ ਵੀ ਗੱਲ ਵੀ ਹੋਈ ਸੀ। ਤੇ ਇੱਥੇ ਤਾਂ ਲਾਸਟ ਵੇਖੋ ਜੀ, ਆਪਾਂ ਕਿਸੇ ਚੀਜ਼ ਨੂੰ ਆਪਾਂ ਮੰਨ ਲਓ ਘਰ ਬਣਾਉਂਦੇ ਆ, ਉਹਦੀ ਆਪਾਂ ਮੈਜ਼ਰਮੈਂਟ ਕਰਦੇ ਆ ਨਾ ਪਹਿਲੋਂ ਜੀ, ਉਹਦੇ ਲਈ ਆਪਾਂ ਨਿਸ਼ਾਨਦੇਹੀ ਕੀਤੀ ਹੋਈ ਹੈ। ਇਹ ਜਿੱਥੇ ਆਪਣੀ ਲਾਸਟ ਪਾਈਲ ਆਉਂਦੀ ਆ, ਉੱਥੇ ਉਹ ਨਿਸ਼ਾਨ ਲਾਇਆ ਹੋਇਆ।
ਇੱਕ ਗੱਲ ਹੈ, ਵੇਖੋ ਜਿਹੜੀ ਆਹ ਹੁਣ ਇੱਥੇ ਸਾਈਡ ਤੇ ਕਿਉਂਕਿ ਬੱਸਾਂ ਬੁੱਸਾਂ ਆਉਂਦੀਆਂ, ਹਾਦਸੇ ਦਾ ਕਾਰਨ ਤਾਂ ਬਣਦੀ ਆ ਨਾ।
ਨਹੀਂ, ਹਾਦਸੇ ਦਾ ਕਾਰਨ ਤਾਂ ਜੀ ਫੇਰ ਵੀ ਬਣੂਗਾ ਜੇ ਮੰਨ ਲਓ ਆਪਾਂ ਦੋਨੇ ਪਾਸੇ ਰਸਤਾ ਚਾਲੂ ਕਰਤਾ ਜੀ, ਉਧਰੋਂ ਵੀ ਤੇ ਇਧਰੋਂ ਵੀ, ਫਿਰ ਤਾਂ ਜ਼ਿਆਦਾ ਦਿੱਕਤ ਆਊਗੀ।
ਨਿਸ਼ਾਨ ਲਾ ਲਿਆ?
ਹਾਂਜੀ।
ਲਾ ਲਿਆ ਨਿਸ਼ਾਨ?
ਹਾਂਜੀ, ਹਾਂਜੀ।
ਇੱਕ ਨਿਸ਼ਾਨ ਲਾਇਆ ਵੀ ਮੌਤ ਕਰਨ ਨੂੰ ਵੀ ਕਿਹੜੇ ਗੱਡੀ ਥੱਲੇ ਡਿੱਗੇ ਬੰਦਾ। ਇਹਨੂੰ ਪੁੱਛ ਕੇ ਕਰਿਆ ਤੁਸੀਂ? ਆਵਦੀ ਮਰਜ਼ੀ ਕਰੀ ਜਾਂਦੇ ਆ। ਇਹ ਨਾ ਪੁਲ ਅੱਜ ਢਾਵੇ ਨਾ ਢਾਵੇ ਕੱਲ।
ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਲਿਖ ਕੇ ਦਿਓ ਸਾਨੂੰ, ਲਿਖ ਕੇ ਦਿਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ।
ਦੂਜਾ ਵੇਖੋ, ਜੇਈ ਸਾਹਿਬ ਨੇ ਆ ਕਹਿਤਾ, ਉਹ ਕਹਿੰਦੇ ਵੀ ਡਿਜ਼ਾਈਨ ਵਾਲਾ ਨਹੀਂ ਚੇਂਜ ਹੋ ਸਕਦਾ, ਪਰ ਸੀਨੀਅਰ ਅਫਸਰ ਇਹਨਾਂ ਦੇ ਕੀ ਕਹਿਣਗੇ, ਉਹ ਬਾਅਦ ਦੀਆਂ ਗੱਲਾਂ ਹੈਗੀਆਂ। ਪਰ ਕਿਸਾਨਾਂ ਵੱਲੋਂ ਜਾਂ ਕਿਸਾਨ ਯੂਨੀਅਨਾਂ ਵੱਲੋਂ ਆਖ ਦਿੱਤਾ ਗਿਆ ਵੀ ਕਹਿੰਦੇ ਵੀ ਪੁਲ ਜਿਹੜਾ ਕਹਿੰਦੇ ਵੀ ਅਸੀਂ ਓਨਾ ਚਿਰ ਨਹੀਂ ਢਾਉਣ ਦੇਵਾਂਗੇ ਜਿੰਨੇ ਚਿਰ ਪ੍ਰਪੋਜ਼ਲ ਡਿਜ਼ਾਈਨ ਨਾਲ ਚੇਂਜ ਹੋ ਕੇ ਨਹੀਂ ਆਉਂਦਾਗਾ, ਵੱਖਰਾ ਉਹ ਬਣਾ ਲੈਣ। ਉਹ ਕਹਿੰਦੇ ਅਸੀਂ ਰੋਕਿਆ ਨਹੀਂ, ਪਰ ਕਹਿੰਦੇ ਵੀ ਆਪਦਾ ਬਣਾਉਣ ਵਾਸਤੇ ਵੱਖਰਾ ਉਸ ਤਰੀਕੇ ਨਾਲ ਚਲਾਓ। ਪਰ ਜੇਈ ਸਾਹਿਬ ਨੇ ਜਿਹੜਾ ਕਿਹਾ, ਕਹਿੰਦੇ ਵੀ ਡਿਜ਼ਾਈਨ ਕਦੇ ਵੀ ਚੇਂਜ ਨਹੀਂ ਹੋ ਸਕੂਗਾ। ਵੀ ਇੱਥੇ ਜਿਹੜਾ ਮਸਲਾ ਗੰਭੀਰ ਆ ਬਿਲਕੁਲ, ਪੁਲਿਸ ਵੀ ਆਈ ਹੋਈ ਆ, ਦੋਵੇਂ ਧਿਰਾਂ, ਇੱਕ ਪਾਸੇ ਜਿਹੜਾ ਮੰਡੀ ਬੋਰਡ ਦੇ ਜੇਈ ਸਾਹਿਬ ਹੈਗੇ ਆ, ਦੂਜੇ ਪਾਸੇ ਕਿਰਤੀ ਕਿਸਾਨ ਯੂਨੀਅਨ ਦੇ ਆਗੂ, ਸਾਰੇ ਜਿਹੜੇ ਲੋਕ ਇੱਥੇ ਖੜੇ ਹੈਗੇ ਆ। ਪਰ ਇਹਨਾਂ ਵੱਲੋਂ ਪੰਚਾਇਤਾਂ ਵੀ ਇਹਨਾਂ ਨੇ ਆਖਿਆ, ਪੰਚਾਇਤਾਂ ਵੀ ਇਹਨਾਂ ਦੇ ਨਾਲ ਹੈਗੀਆਂ, ਪਰ ਪੁਲ ਢਾਇਆ ਨਹੀਂ ਜਾਊਗਾ, ਨਵਾਂ ਨਾਲ ਜ਼ਰੂਰ ਬਣ ਜਾਵੇ, ਉਹਦੇ ਨਾਲ ਆ ਇਹ।
ਪੰਚਾਇਤਾਂ ਵੀ ਸਾਡੇ ਤਿੰਨਾਂ ਪਿੰਡਾਂ।
ਤੇ ਇਹਦੇ ਸੰਬੰਧ ਵਿੱਚ ਅਸੀਂ ਪੁਲਿਸ ਡਿਪਾਰਟਮੈਂਟ ਦੇ ਜਿਹੜੇ ਏਐਸਆਈ ਸਾਹਿਬ ਹੈਗੇ ਆ ਜਗਸੀਰ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਆ। ਜਗਸੀਰ ਸਿੰਘ ਜੀ, ਤੁਸੀਂ ਇੱਥੇ ਪਹੁੰਚੇ ਹੈਗੇ ਆ, ਵੀ ਸਾਰਾ ਮਸਲੇ ਦੇ ਸੰਬੰਧ ਵਿੱਚ ਤੁਹਾਡੀ ਕੀ ਗੱਲਬਾਤ ਹੋਈ ਹੈ?
ਸਾਡੀ ਇਹਨਾਂ ਪਿੰਡ ਵਾਲਿਆਂ ਨਾਲ ਇਹ ਗੱਲ ਹੋਈ ਹੈ ਵੀ ਕਹਿੰਦੇ ਚਾਰੇ ਪੰਚਾਇਤਾਂ ਇਕੱਠੀਆਂ ਇੱਥੇ ਵੀ ਸਾਡਾ ਜਿਹੜਾ ਪੁਲ ਨਾ ਢਾਇਆ ਜਾਵੇ। ਤੇ ਇਹਨਾਂ ਦੇ ਜੇਈ ਸਾਹਿਬ ਆਏ ਆ, ਇਹਨਾਂ ਦੇ ਮਹਿਕਮੇ ਦੇ ਬੁਲਾਏ ਆ ਜੀ। ਬਾਕੀ ਉਹਨਾਂ ਨੂੰ ਪਤਾ ਇਹਨਾਂ ਬਾਰੇ, ਆਈ ਤੇ ਕੋਈ ਲੜਾਈ ਝਗੜਾ ਨਾ ਹੋ ਜਾਏ, ਇਸ ਕਰਕੇ ਪਹਿਲਾਂ ਇੱਥੇ ਆ ਗਏ ਇਹਨਾਂ ਕੋਲ।
ਮਤਲਬ ਹੁਣ ਸ਼ਾਂਤੀ?
ਹਾਂ, ਸ਼ਾਂਤੀਪੂਰਵਕ ਜੀ।
ਬਿਲਕੁਲ ਸ਼ਾਂਤੀਪੂਰਵਕ ਗੱਲਬਾਤ ਹੋਈ ਆ, ਸਾਡੇ ਨਾਲ ਵੀ ਗੱਲਬਾਤ ਜਿਹੜੀ ਹੋ ਰਹੀ ਹੈ। ਇਸ ਟਾਈਮ ਦਿਖਾਇਆ ਇਹਨਾਂ ਨੇ ਸਾਰਾ ਕੁਝ ਸਿਸਟਮ ਵੀ ਜਿਹੜਾ ਕਿਵੇਂ ਦੋਵੇਂ ਧਿਰਾਂ ਅੜੀਆਂ ਹੋਈਆਂ। ਇਹ ਕਹਿੰਦੇ ਅਸੀਂ ਨਾ ਪੁਰਾਣਾ ਪੁਲ ਢਾਉਣ ਨਹੀਂ ਦੇਣਾ, ਨਵਾਂ ਬਣਾਓ। ਦੂਜੇ ਕਹਿੰਦੇ ਅਸੀਂ ਪੁਰਾਣਾ ਪੁਲ ਅੱਧਾ ਢਾਹ ਕੇ ਫੇਰ ਨਵਾਂ ਬਣਾਵਾਂਗੇ। ਇਹ ਹੁਣ ਮਸਲਾ ਕਦੋਂ ਹੱਲ ਹੁੰਦਾ, ਕਿਵੇਂ ਹੱਲ ਹੋਊਗਾ, ਸਮੇਂ ਦੀ ਗੱਲ ਰਹੂਗੀ। ਉਮੀਦ ਕਰਦਾ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ Jagat Sewak ਫੋਲੋ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।